ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਸਟਾਰਟਿੰਗ ਤੇ ਕੁਝ ਕਲੈਕਸ਼ਨਾਂ ਚੱਲਣਗੀਆਂ ਜਿਹੜੀਆਂ ਕਿ ਫੁੱਲ ਹੈਵੀ ਤੇ ਰੇਟ ਵੀ ਥੋੜੇ ਇਹਨਾਂ ਦੇ ਜ਼ਿਆਦਾ ਨੇ। ਇਹ ਫਸਟ ਕਲੈਕਸ਼ਨ ਜਿਹੜੀ ਆਈ ਸੀ, ਉਹ ਸਿੰਗਲ ਕਲਰ ਵਿੱਚ ਹੀ ਆਏਗੀ ਆ। ਸੈਕਿੰਡ ਕਲੈਕਸ਼ਨ ਹੈ, ਸ਼ਿਮਰ ਔਰਗੈਂਜ਼ਾ ਦਾ ਸਟੱਫ ਹੈ, ਹੈਂਡ ਵਰਕ ਹੈ, ਤਬਕਾ ਵਰਕ ਵੀ ਹੋਇਆ। ਸਾਰੇ ਦੇ ਚਾਰ ਰੰਗ ਨੇ, ਸਾਰੇ ਤੇ ਹੈਂਡ ਵਰਕ ਆਏਗਾ। ਬਹੁਤ ਪਿਆਰਾ ਦੁਪੱਟਾ ਹੈ ਨਾਲ। ਇਹ ਜਿਹੜਾ ਸਿੰਗਲ ਸੂਟ ਜਿਹੜਾ ਤੁਹਾਨੂੰ ਬਲੈਕ ਤੇ ਆਫ ਵਾਈਟ ਟੋਨ ਵਿੱਚ ਮਿਲੇਗਾ, ਇਹਦੇ ਵਿੱਚ ਸਿੰਗਲ ਹੀ ਕਲਰ ਹੈ। ਇਹ ਵੀ ਪਿਓਰ ਸ਼ਿਮਰ ਦਾ, ਸਾਰੇ ਤੇ ਹੀ ਹੈਂਡ ਵਰਕ ਹੋਇਆ ਹੈ, ਲੈਸ ਲੱਗੀ ਹੈ। ਇਹ ਚਾਰ ਰੰਗ ਆਏ ਨੇ, ਇਹ ਐਕਸਲ ਸਾਈਜ਼ ਵਿੱਚ ਸਟਿਚ ਆਏ ਨੇ, ਚਾਰ ਰੰਗ ਨੇ ਇਹਦੇ ਵਿੱਚ। ਰੇਟ ਇਹਨਾਂ ਦਾ ਬਹੁਤ ਘੱਟ ਹੈ, ਸਾਢੇ ਸਤਾਰਾਂ ਸੌ ਦੇ ਵਿੱਚ ਸਤਾਰਾਂ ਸੌ ਪੰਜਾਹ ਰੁਪਏ ਤੁਹਾਨੂੰ ਸਟਿਚ ਅਨਾਰਕਲੀ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਫਿਲਹਾਲ ਜਿਹੜੇ ਆਏ ਨੇ ਉਹ ਚਾਰ ਨੇ, ਬਹੁਤ ਪਿਆਰੇ ਨੇ। ਬਾਟਮ ਸ਼ਰਟ ਤੁਹਾਨੂੰ ਸਟਿਚ ਮਿਲੇਗੀ। ਇਹ ਸਿੰਪਲ ਸੋਬਰ ਜੀਆਂ ਥੋੜ੍ਹੀਆਂ ਕਲੈਕਸ਼ਨ ਆਈਆਂ ਸੀ, ਬਟ ਸੋਹਣੇ ਸੂਟ ਸੀ ਕਿ ਇੱਥੇ ਮੈਂ ਐਡ ਕਰ ਦਿੱਤੇ ਨੇ। ਇਹਨਾਂ 'ਚ ਤੁਹਾਨੂੰ ਬਾਟਮ ਜਿਹੜਾ ਉਹ ਪਲੇਨ ਮਿਲੇਗਾ, ਸ਼ਰਟ ਜਿਹੜੀ ਹੈ ਬਹੁਤ ਪਿਆਰੀ ਡਿਜੀਟਲ ਪ੍ਰਿੰਟ ਨਾਲ ਮਿਲੇਗੀ ਤੇ ਦੁਪੱਟਾ ਤੁਹਾਨੂੰ ਜਿਹੜਾ ਉਹ ਵੀ ਪਲੇਨ ਮਿਲੇਗਾ। ਇਹਦੇ ਵਿੱਚ ਜਿਹੜੇ ਰੰਗ ਆਏ ਨੇ, ਬਾਰਾਂ ਰੰਗ ਆਏ ਨੇ। ਇਹਦੀ ਤੁਹਾਨੂੰ ਜਿਹੜੀ ਸ਼ਰਟ ਮਿਲੇਗੀ ਕੋਟਾ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਤੁਹਾਨੂੰ ਕੋਟਾ ਚੈੱਕ ਦਾ, ਡਿਜੀਟਲ ਪ੍ਰਿੰਟ ਦਾ ਸ਼ਰਟ ਦਾ ਫੈਬਰਿਕ ਮਿਲੇਗਾ ਢਾਈ ਮੀਟਰ। ਬਾਟਮ ਜਿਹੜਾ ਤੁਹਾਨੂੰ ਰਿਓਨ ਦਾ ਪਲੇਨ ਮਿਲੇਗਾ, ਉਹ ਵੀ ਢਾਈ ਮੀਟਰ ਦੀ ਲੈਂਥ ਵਾਲਾ ਮਿਲੇਗਾ ਤੇ ਦੁਪੱਟਾ ਜਿਹੜਾ ਤੁਹਾਨੂੰ ਮਿਲੇਗਾ ਨਾਜ਼ਨੀਨ ਦਾ ਡਾਈਡ ਦੁਪੱਟਾ ਮਿਲੇਗਾ। ਢਾਈ ਮੀਟਰ ਦੀ ਲੈਂਥ ਜਿਹੜੀ ਆ ਉਹ ਦੁਪੱਟੇ ਦੀ ਹੈ। ਬਾਰਾਂ ਰੰਗਾਂ ਵਿੱਚ ਸੂਟ ਆਏ ਨੇ ਤੇ ਪ੍ਰਾਈਸ ਇਹਦਾ ਛੇ ਸੌ ਅੱਸੀ ਰੁਪਏ, ਛੇ ਸੌ ਅੱਸੀ ਵਿੱਚ ਤੁਹਾਨੂੰ ਇਹ ਗਰਮੀਆਂ ਲਈ ਸਪੈਸ਼ਲ ਸੂਟ ਬਹੁਤ ਹੀ ਪਿਆਰੇ ਰੰਗਾਂ ਨਾਲ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਆਲ ਓਵਰ ਪਿਓਰ ਚਿਨੌਨ ਦਾ ਫਰੰਟ ਤੇ ਨੈਕ ਤੇ ਵਰਕ ਮਿਲੇਗਾ, ਲੈਸ ਲੱਗੀ ਆ ਬੀਡਸ ਵਾਲੀ, ਚਿਨੌਨ ਦਾ ਦੁਪੱਟਾ ਐਮਬਰਾਇਡਰਡ ਫੋਰ ਸਾਈਡਡ, ਬਹੁਤ ਹੈਵੀ ਲੈਸ ਲੱਗੀ ਹੈ। ਬੀਡਡ ਬੀਡ ਜਿਹੜੇ ਹੁੰਦੇ ਨੇ ਉਹ ਵਾਲੀ ਬੀਡਸ ਵਾਲੀ ਲੈਸ ਵੀ ਲੱਗੀ ਆ। ਰੇਟ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਆ। ਇਹ ਸੂਟ ਆਏ ਨੇ ਚੌਦਾਂ ਰੰਗਾਂ ਦੇ ਵਿੱਚ, ਪਾਰਟੀ ਵੇਅਰ ਸੂਟ ਨੇ। ਗਲੇ ਤੇ ਜਿਹੜੇ ਬਟਨ ਲੱਗੇ ਨੇ, ਨਾਲ ਲੈਸ ਲੱਗੀ ਆ। ਸ਼ਰਟ ਤੇ ਫਰੰਟ ਤੇ ਤੁਹਾਨੂੰ ਕਿਤੇ ਕਿਤੇ ਸਟੋਨ ਜਿਹੜੇ ਨੇ ਉਹ ਵੀ ਲੱਗੇ ਮਿਲਣਗੇ। ਦੁਪੱਟਾ ਜਿਹੜਾ ਫੋਰ ਸਾਈਡਡ ਹੈਵੀ ਹੈ। ਜਿੰਨੇ ਵੀ ਇਹਨਾਂ ਦੇ ਵਾਲੀ ਕਲੈਕਸ਼ਨ ਦੇ ਵਿੱਚ ਸੂਟਾਂ ਦੇ ਰੰਗ ਹੈਗੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਇਹ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਇਹਨਾਂ ਸਾਰੇ ਸੂਟਾਂ ਦੇ ਜਿਹੜੇ ਸ਼ਿਪਿੰਗ ਚਾਰਜਸ ਉਹ ਬਿਲਕੁਲ ਫ੍ਰੀ ਨੇ। ਹਜ਼ਾਰ ਰੁਪਏ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜੇਗਾ। ਬਹੁਤ ਪਿਆਰੇ ਸੂਟ ਨੇ। ਇਹ ਚਾਰ ਰੰਗਾਂ ਵਿੱਚ ਤੁਹਾਨੂੰ ਸੂਟ ਆਏਗਾ, ਸੀਕੁਐਂਸ ਵਰਕ ਆਏਗਾ, ਕਰੇਪ ਦਾ ਸੂਟ ਹੈ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ, ਸੱਤ ਸੌ ਨੱਬੇ ਰੁਪਏ ਦਾ ਪ੍ਰਾਈਸ ਹੈ, ਸ਼ਿਪਿੰਗ ਚਾਰਜਸ ਫ੍ਰੀ ਹਨ।
ਚਾਰੋਂ ਰੰਗ ਜਿਹੜੇ ਨੇ ਬਹੁਤ ਪਿਆਰੇ ਨੇ। ਬਾਟਮ ਇਹਨਾਂ ਨਾਲ ਪਲੇਨ ਆਏਗੀ। ਦੋ ਰੰਗਾਂ ਦੇ ਵਿੱਚ ਅੱਠ ਸੌ ਨੱਬੇ ਰੁਪਿਆਂ ਦੇ ਵਿੱਚ ਤੁਹਾਨੂੰ ਚਿਨੌਨ ਦਾ, ਵਿਸਕੋਸ ਚਿਨੌਨ ਦਾ ਐਮਬਰੋਇਡਰੀ ਵਾਲਾ, ਬਾਟਮ ਪਲੇਨ, ਬਾਟਮ ਤੇ ਵੀ ਐਮਬਰੋਇਡਰੀ ਆਏਗੀ, ਚਿਨੌਨ ਦਾ ਦੁਪੱਟਾ, ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ। ਅੱਠ ਸੌ ਨੱਬੇ ਰੁਪਏ ਉਹਨਾਂ ਦਾ ਰੇਟ ਸੀ। ਇਹ ਵਾਲੀ ਜਿਹੜੀ ਇੰਪੋਰਟਡ ਕਾਟਨ ਹੁੰਦੀ ਆ, ਹਕੂਬਾ ਚਿਕਨਕਾਰੀ ਵਰਕ ਵਾਲੀ ਹੈ। ਸ਼ਰਟ, ਬਾਟਮ ਐਂਡ ਦੁਪੱਟਾ, ਤਿੰਨ ਸੂਟਾਂ ਦਾ ਫੁੱਲ ਸੂਟ ਹੈ। ਇੰਪੋਰਟੈਂਟ ਕਾਟਨ ਹੈ, ਚਿਕਨਕਾਰੀ ਵਰਕ ਹੈ। ਵਿਡਥ ਜਿਹੜੀ ਇਹਦੀ ਚੁਤਾਲੀ ਤੱਕ ਜਾਏਗੀ, ਢਾਈ ਮੀਟਰ ਲੈਂਥ ਦੀ ਸ਼ਰਟ ਤੁਹਾਨੂੰ ਮਿਲੇਗੀ। ਬਾਟਮ ਜਿਹੜਾ ਉਹ ਵੀ ਕਾਟਨ ਦਾ ਚਿਕਨ ਪੈਨਲ ਵਾਲਾ ਵਰਕ ਆਏਗਾ, ਬਹੁਤ ਪਿਆਰਾ ਵਰਕ ਹੈ। ਤੇ ਦੁਪੱਟਾ ਜਿਹੜਾ ਨੈਟ ਵਿਦ ਕਰੋਸ਼ੀਆ ਵਰਕ ਆਏਗਾ, ਸਾਈਡ ਤੇ ਪੈਨਲ ਤੇ ਕਰੋਸ਼ੀਆ ਵਰਕ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਅਠਾਰਾਂ ਨੇ, ਸੋਲਾਂ ਸੌ ਰੁਪਏ ਦਾ ਰੇਟ ਹੈ। ਰੰਗ ਜਿਹੜੇ ਵੀ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਟੌਪ ਦਾ ਜਿਹੜਾ ਕਲਰ ਉਹ ਅਲੱਗ ਆਏਗਾ, ਬਾਕੀ ਜਿਹੜਾ ਬਾਟਮ ਦਾ ਤੇ ਦੁਪੱਟੇ ਦਾ ਕਲਰ ਸੇਮ ਆਏਗਾ। ਰੰਗ ਇਹਦੇ ਵਿੱਚ ਜਿੰਨੇ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ, ਸਮਰ ਲਈ ਸਪੈਸ਼ਲ ਨੇ। ਬਹੁਤ ਵਧੀਆ ਕਲੈਕਸ਼ਨਾਂ ਰਹਿੰਦੀਆਂ, ਲਾਈਟ ਟੋਨ ਵਿੱਚ ਇਹ ਕਲਰ ਆਉਂਦੇ ਨੇ ਤੇ ਜਿਹੜੇ ਕਿ ਗਰਮੀਆਂ ਲਈ ਇਹ ਰੰਗ ਬਹੁਤ ਵਧੀਆ ਰਹਿੰਦੇ ਨੇ। ਤੇ ਸੁਪੀਰੀਅਰ ਕੁਆਲਿਟੀ ਦਾ ਇਹਨਾਂ ਦਾ ਫੈਬਰਿਕ ਹੈ, ਨਾ ਤਾਂ ਇਹਨਾਂ ਦਾ ਰੰਗ ਉਤਰਦਾ ਸ਼ਰਟ ਦੇ ਦਾ ਤੇ ਜਿਹੜਾ ਵਰਕ ਹੋਇਆ ਬਹੁਤ ਪਿਆਰਾ ਹੈ। ਸੂਟ ਲਾਈਨਿੰਗ ਲੱਗਣ ਤੋਂ ਬਾਅਦ ਇੱਕ ਵਧੀਆ ਹੀ ਬਹੁਤ ਹੀ ਜ਼ਿਆਦਾ ਸੁਪੀਰੀਅਰ ਤੇ ਡਿਜ਼ਾਈਨਰ ਲੁੱਕ ਦਿੰਦਾ। ਸਿਰਫ ਤੇ ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਜਿਹੜਾ ਸੂਟ ਉਹ ਮਿਲ ਜਾਏਗਾ। ਇਹ ਜਿਹੜੇ ਕਲਰ ਆਏ ਨੇ ਚਾਰ ਰੰਗਾਂ ਵਿੱਚ, ਬਰੋਕੇਟ ਬੇਸ ਦੀ ਸ਼ਰਟ ਹੈ ਤੇ ਜਿਹੜਾ ਕਸਟਮ ਜਿਹੜਾ ਆਪਣੇ ਅਕੋਰਡਿੰਗਲੀ ਤੁਸੀਂ ਇਹਨੂੰ ਕੋਈ ਵੀ ਕਲਰ ਕਰਵਾ ਸਕਦੇ ਹੋ। ਪਿਓਰ ਕਰੇਪ ਬੇਸ ਚਿਨੌਨ ਦਾ ਦੁਪੱਟਾ ਆਏਗਾ, ਇਹਦਾ ਤੁਸੀਂ ਆਪਣੇ ਅਕੋਰਡਿੰਗਲੀ ਕਲਰ ਕਰਵਾ ਸਕਦੇ ਹੋ। ਰੇਟ ਇਹਦਾ ਇਕੱਤੀ ਸੌ ਰੁਪਏ ਆ, ਜਿਹੜਾ ਵੀ ਤੁਸੀਂ ਕਲਰ ਚਾਹੋਗੇ ਤੁਹਾਨੂੰ ਉਹਦੇ ਵਿੱਚ ਇਹ ਹੋ ਜਾਏਗਾ। ਨੈਚੁਰਲ ਕਰੇਪ ਦਾ ਤਿੰਨ ਹਜ਼ਾਰ ਦੇ ਵਿੱਚ ਦੋ ਰੰਗਾਂ ਵਿੱਚ ਇਹ ਨਵੇਂ ਸੂਟ ਆਏ ਨੇ। ਬਹੁਤ ਹੈਵੀ ਹੈ ਸ਼ਰਟ, ਫਰੰਟ ਤੋਂ ਫੁੱਲ ਹੈਵੀ ਹੈ, ਬਹੁਤ ਪਿਆਰੇ ਰੰਗ ਨੇ ਇਹਨਾਂ ਦੇ। ਰੰਗ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਸੂਟ ਸਾਰੇ ਐਡ ਕੀਤੇ ਨੇ ਬੜੇ ਪਿਆਰੇ ਨੇ। ਇਹ ਵੀ ਸ਼ਿਮਰ ਦਾ, ਇਹ ਘੱਟ ਰੇਟ ਵਿੱਚ ਆ, ਬ੍ਰਾਈਡਲ ਸਪੈਸ਼ਲ ਨੇ, ਵੈਡਿੰਗਸ ਲਈ ਹੈ। ਸ਼ਿਮਰ ਦਾ ਫੈਬਰਿਕ ਦੀ ਸ਼ਰਟ ਹੈ, ਕਰੇਪ ਦਾ ਬਾਟਮ ਆਏਗਾ, ਚਿਨੌਨ ਦਾ ਦੁਪੱਟਾ ਆਏਗਾ। ਰੰਗ ਇਹਦਾ ਸਿਰਫ ਤੇ ਸਿਰਫ ਸੋਲਾਂ ਸੌ ਰੁਪਏ ਆ। ਬਹੁਤ ਪਿਆਰਾ ਦੁਪੱਟਾ ਬਾਟਮ ਦੇ ਸ਼ਰਟ ਦਾ ਹੈ, ਕੰਟਰਾਸਟ ਬੜਾ ਪਿਆਰਾ ਸੋਹਣਾ ਬਣਾਇਆ ਗਿਆ। ਵੈਡਿੰਗ ਸਪੈਸ਼ਲ ਨੇ, ਦੁਪੱਟਾ ਵੀ ਸੋਹਣਾ ਹੈ, ਬਾਟਮ ਤੇ ਵਰਕ ਆਏਗਾ, ਸ਼ਰਟ ਤੇ ਫਰੰਟ ਤੇ ਫੁੱਲ ਹੈਵੀ ਵਰਕ ਹੈ। ਦੇਖੋ ਬਾਟਮ ਦਾ ਤੁਹਾਨੂੰ ਪਿਕਚਰ ਦੱਸੀ ਹੈ ਕਿ ਬਾਟਮ ਜਿਹੜਾ ਐਵੇਂ ਦਾ ਆਏਗਾ। ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ ਆ। ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਸੂਟ ਦੇ ਨਾਲ। ਅਗਰ ਕਿਸੇ ਦੀ ਕੁਐਰੀ ਤੁਹਾਨੂੰ ਨਹੀਂ ਸਮਝ ਲੱਗ ਰਹੀ ਜਾਂ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਮੈਸੇਜ ਕਰ ਦਿਓ, ਸਕਰੀਨਸ਼ਾਟ ਦੇ ਨਾਲ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਸੂਟ ਅੱਜ ਦੀ ਵੀਡੀਓ ਵਾਲੇ ਜਿੰਨੇ ਵੀ ਐਡ ਕੀਤੇ ਨੇ, ਅੱਗੇ ਵੀ ਜਿੰਨੇ ਵੀ ਆ ਰਹੇ ਨੇ, ਸਾਰੇ ਹੀ ਅਵੇਲੇਬਲ ਨੇ ਤੇ ਸਾਰੇ ਹੀ ਸੂਟ ਜਿਹੜੇ ਨੇ ਉਹ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਆਉਣਗੇ।
ਫਰੰਟ ਫੁੱਲ ਹੈਵੀ ਹੈ, ਟੌਪ ਢਾਈ ਮੀਟਰ ਦਾ, ਫਰੰਟ ਤੇ ਫੁੱਲ ਸੀਕੁਐਂਸ ਵਰਕ ਹੈ, ਜਾਰਜਟ ਦਾ ਫੈਬਰਿਕ ਹੈ। ਬਾਟਮ ਢਾਈ ਮੀਟਰ ਦਾ ਤੁਹਾਨੂੰ ਮਿਲੇਗਾ ਜਾਰਜਟ ਦਾ ਪਲੇਨ। ਦੁਪੱਟਾ ਵੀ ਤੁਹਾਨੂੰ ਜਾਰਜਟ ਵਿੱਚ ਫੋਰ ਸਾਈਡਡ ਲੈਸ ਲੱਗੀ ਮਿਲੇਗੀ। ਨੌ ਸੌ ਰੁਪਏ ਦਾ ਰੇਟ ਹੈ। ਸਿਰਫ ਤੇ ਸਿਰਫ ਇੱਕ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਸੂਟ ਮਿਲ ਜੇਗਾ। ਸ਼ਰਟ ਫੁੱਲ ਹੈਵੀ ਹੈ। ਜਿਹੜੇ ਦੁਪੱਟਾ ਜ਼ਿਆਦਾ ਹੈਵੀ ਨਹੀਂ ਵੇਅਰ ਕਰਨਾ ਚਾਹੁੰਦੇ, ਉਹਨਾਂ ਦੇ ਲਈ ਬਿਲਕੁਲ ਵਧੀਆ ਸਿੰਪਲ ਸੋਬਰ ਜਿਹੀ ਕਲੈਕਸ਼ਨ ਹੈ। ਸ਼ਰਟ ਹੈਵੀ ਹੈ, ਬਾਟਮ ਪਲੇਨ ਹੈ, ਦੁਪੱਟਾ ਪਲੇਨ ਹੈ, ਸਾਈਡ ਤੇ ਲੈਸ ਲੱਗੀ ਹੈ। ਛੇ ਰੰਗਾਂ ਦੇ ਵਿੱਚ ਬਹੁਤ ਹੀ ਪਿਆਰਾ ਸੂਟ ਆਇਆ ਹੈ ਖੀਨ ਖਾਬ ਦਾ। ਬਹੁਤ ਟਰੈਂਡ ਕਰ ਰਹੇ ਨੇ ਸੂਟ ਇਹ ਸਾਰੇ ਤੇ ਕਸਟਮਰ ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਆਏਗਾ ਸੇਮ ਖੀਨ ਖਾਬ ਦੇ ਫੈਬਰਿਕ ਦੇ ਨਾਲ। ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ, ਸ਼ਿਪਿੰਗ ਚਾਰਜਸ ਫ੍ਰੀ ਨੇ। ਕਸਟਮਰ ਇਹਨਾਂ ਸੂਟਾਂ ਨੂੰ ਬਹੁਤ ਪਸੰਦ ਕਰ ਰਹੇ ਨੇ ਤੇ ਬਾਰ-ਬਾਰ ਇਹਨਾਂ ਸੂਟਾਂ ਦੀ ਜਿਹੜੀ ਡਿਮਾਂਡ ਕਰਦੇ ਨੇ ਕਿ ਐਵੇਂ ਦੇ ਜਿਹੜੇ ਅੱਜ ਕੱਲ੍ਹ ਫੈਬਰਿਕ ਟਰੈਂਡ ਵਿੱਚ ਹੈ, ਉਹ ਵਾਲੇ ਸੂਟ ਲੈ ਕੇ ਆਵਾਂ। ਘੱਟ ਰੇਟਾਂ ਵਿੱਚ ਅਫੋਰਡੇਬਲ ਸਭ ਦੀ ਹੀ ਰੇਂਜ ਵਿੱਚ ਸੂਟ ਨੇ। ਜਿਹੜਾ ਤੁਹਾਨੂੰ ਸ਼ਰਟ ਤੇ ਦੁਪੱਟੇ ਦਾ ਫੈਬਰਿਕ ਬੰਦਨੀ ਸਟਾਈਲ ਦਾ ਔਰਗੈਂਜ਼ਾ ਦਾ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ। ਦੁਪੱਟਾ ਤੁਹਾਨੂੰ ਜਿਹੜਾ ਬੰਦਨੀ ਸਟਾਈਲ ਦਾ ਮਿਲੇਗਾ ਡਿਜੀਟਲ ਪ੍ਰਿੰਟ ਦੇ ਨਾਲ। ਬਾਟਮ ਤੁਹਾਨੂੰ ਢਾਈ ਮੀਟਰ ਦਾ ਪਲੇਨ ਮਿਲੇਗਾ ਜਾਰਜਟ ਫੈਬਰਿਕ ਦੇ ਨਾਲ। ਸ਼ਰਟ ਤੇ ਦੁਪੱਟੇ ਦਾ ਜਿਹੜਾ ਫੈਬਰਿਕ ਆ, ਉਹ ਔਰਗੈਂਜ਼ਾ ਆਏਗਾ। ਰੇਟ ਇਹਨਾਂ ਦਾ ਸਿਰਫ ਤੇ ਸਿਰਫ ਚਾਰ ਸੌ ਰੁਪਏ, ਬਹੁਤ ਜ਼ਿਆਦਾ ਅਫੋਰਡੇਬਲ ਰੇਟ ਹੈ। ਰੰਗ ਇਹਦੇ ਵਿੱਚ ਕਾਫੀ ਹੁੰਦੇ ਨੇ ਤੇ ਡੇਲੀ ਇਹਨਾਂ ਵਿੱਚ ਨਵੇਂ ਨਵੇਂ ਰੰਗ ਜਿਹੜੇ ਨੇ ਉਹ ਅਪਡੇਟ ਹੁੰਦੇ ਰਹਿੰਦੇ ਨੇ। ਸੇਮ ਵੀ ਕਲਰ ਆਉਂਦੇ ਨੇ ਤੇ ਹੋਰ ਵੀ ਨਵੇਂ ਜਿਹੜੇ ਜਿਹੜੇ ਵੀ ਰੰਗ ਇਹਨਾਂ ਵਿੱਚ ਆਉਂਦੇ ਨੇ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਦੋਂ ਜਿੰਨੀ ਜਲਦੀ ਹੋ ਸਕੇ ਉਹ ਤੁਹਾਡੇ ਤੱਕ ਪਹੁੰਚ ਜਾਣ। ਬਾਕੀ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਰੰਗ, ਡਿਜ਼ਾਈਨ, ਪੈਟਰਨ ਆਲ ਅਵੇਲੇਬਲ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video. ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।